ਤੇ ਮਤਲਬ ਕੁੱਪਾਂ ਨੂੰ ਪੈ ਗਈ ਆ। ਤੇ ਜਦੋਂ ਅਸੀਂ ਇੱਕਦਮ ਇਹਨਾਂ ਨੂੰ ਪਿੰਦਰ ਭਾਜੀ ਨੂੰ ਫੋਨ ਕੀਤਾ, ਬਾਕੀ ਹੋਰ ਵੀ ਬੰਦੇ ਸਾਰੇ ਇਕੱਠੇ ਹੋ ਗਏ, ਜਦ ਤੱਕ ਅੱਗ ਵਿੱਚ ਜਾ ਵੜੀ ਸੀ।
ਨਾੜ ਨੂੰ ਲੱਗੀ ਅੱਗ ਦੇ ਕਾਰਨ ਹੋਏ ਨੁਕਸਾਨ ਦੀਆਂ ਖਬਰਾਂ ਹਰ ਰੋਜ਼ ਨਸ਼ਰ ਹੋ ਰਹੀਆਂ ਨੇ, ਜੋ ਕਾਫੀ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਹਾਲਾਂਕਿ ਸਰਕਾਰ ਵੱਲੋਂ ਨਾੜ ਨੂੰ ਅੱਗ ਲਗਾਉਣ ਦੀ ਪਾਬੰਦੀ ਲਗਾਈ ਗਈ ਹੈ, ਪਰ ਇਸ ਦੀਆਂ ਧੱਜੀਆਂ ਸ਼ਰੇਆਮ ਉੱਡਦੀਆਂ ਨਜ਼ਰ ਆ ਰਹੀਆਂ ਨੇ, ਜੋ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਾਇਆ ਨਜ਼ਦੀਕੀ ਪਿੰਡ ਮਸਾਣੀ ਵਿਖੇ, ਜਿੱਥੇ ਖੇਤਾਂ ਦੀ ਨਾੜ ਵਿੱਚ ਲੱਗੀ ਅੱਗ ਕਾਰਨ ਚਾਰ ਤੂੜੀ ਦੇ ਕੁੱਪ ਸੜ ਕੇ ਸੁਆਹ ਹੋ ਗਏ। ਅੱਗ ਜ਼ਿਆਦਾ ਹੋਣ ਦੇ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਲੰਮੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਪੀੜਿਤ ਕਿਸਾਨ ਦਾ ਕਹਿਣਾ ਹੈ ਕਿ ਉਸ ਦਾ ਇਸ ਘਟਨਾ ਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਸਨੇ ਪ੍ਰਸ਼ਾਸਨ ਪਾਸੋਂ ਮਦਦ ਦੀ ਗੁਹਾਰ ਲਗਾਉਂਦਿਆਂ ਨਾੜ ਨੂੰ ਅੱਗ ਲਗਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ। ਲੋੜ ਹੈ ਇਸ ਪ੍ਰਤੀ ਜਾਗਰੂਕ ਹੋਣ ਦੀ, ਤਾਂ ਜੋ ਨਾੜ ਨੂੰ ਅੱਗ ਲਗਾਈ ਕਾਰਨ ਨਿਤ ਦਿਨ ਹੋ ਰਹੇ ਨੁਕਸਾਨਾਂ ਨੂੰ ਰੋਕਿਆ ਜਾ ਸਕੇ।
ਮਾਮਲਾ ਕੀ ਹੈ ਜਿਹੜਾ ਤੂੜੀ ਦੇ ਕੁੱਪਾਂ ਨੂੰ ਅੱਗ ਲੱਗੀ ਆ?
ਮਾਮਲਾ ਜੀ, ਅਸੀਂ ਉੱਧਰ ਸਪਰੇਅ ਕਰਦੇ ਸੀਗੇ ਤੇ ਅਸੀਂ ਜਦੋਂ ਪੰਪ ਲਾ ਕੇ ਇੱਧਰ ਨੂੰ ਹੋਏ ਆ ਤੇ ਅਸੀਂ ਉਸ ਵੇਲੇ ਦੇਖਿਆ ਇੱਧਰੋਂ ਅਗਨਚੇਤ ਆ ਗਈ ਅੱਗ ਤੇ ਮਤਲਬ ਕੁੱਪਾਂ ਨੂੰ ਪੈ ਗਈ ਆ। ਤੇ ਜਦੋਂ ਅਸੀਂ ਇੱਕਦਮ ਇਹਨਾਂ ਨੂੰ ਪਿੰਦਰ ਭਾਜੀ ਨੂੰ ਫੋਨ ਕੀਤਾ, ਬਾਕੀ ਹੋਰ ਵੀ ਬੰਦੇ ਸਾਰੇ ਇਕੱਠੇ ਹੋ ਗਏ, ਜਦ ਤੱਕ ਅੱਗ ਵਿੱਚ ਜਾ ਵੜੀ ਸੀਗੀ।
ਜਿਹੜਾ ਤੂੜੀ ਦੇ ਕੁੱਪ ਵਾ, ਕਿੰਨੇ ਉਹਨੂੰ ਅੱਗ ਲੱਗੀ ਆ?
ਇਹ ਚੌਂ ਕੁੱਪਾਂ ਨੂੰ ਅੱਗ ਲੱਗੀ ਆ ਜੀ।
ਤੇ ਇਹਨਾਂ ਦਾ ਨਾਮ, ਮਾਲਕ ਮਕਾਨ ਮਾਲਕ ਕੌਣ ਹੈ ਜੀ ਇਹਨਾਂ ਦੇ?
ਆਪਣੇ ਪਰਮਿੰਦਰ ਸਿੰਘ ਮਸਾਣੀ ਤੋਂ।
ਹਾਂਜੀ।
ਇਹਨਾਂ ਦੀ ਤੂੜੀ ਸੀਗੀ।
ਤੇ ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ ਇਹ?
ਇਹ ਮੰਨ ਲਓ ਜਦੋਂ ਅੱਗ ਲੱਗੀ ਉਹ ਤੋਂ 5-7 ਮਿੰਟੇ ਬਾਅਦ ਪਤਾ ਲੱਗਾ, ਜਦ ਤੱਕ ਤਾਂ ਅੱਗ ਵੜ ਗਈ ਸੀਗੀ ਜੀ ਵਿੱਚ ਬਹੁਤ।
ਤੇ ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੱਦਿਆ?
ਹਾਂਜੀ, ਉਹਨਾਂ ਨੂੰ ਸੱਦਿਆ ਵੀ, ਉਹ ਵੀ ਟਾਈਮ ਨਾਲ ਪਹੁੰਚ ਗਏ ਆ।
ਹਾਂਜੀ।
ਉਹਨੇ ਵੀ ਬਹੁਤ ਕੰਟਰੋਲ ਕੀਤਾ, ਪਰ ਅੱਗ ਬੇਕਾਬੂ ਹੋ ਸੀਗੀ।
ਅੱਗ ਤੂੜੀ ਦੀ ਸਾਲੀ ਕਿੱਥੋਂ ਬੁਝਦੀ?
ਇਹ ਅੱਗ ਬੁਝਦੀ ਨਹੀਂ ਹੈਗੀ, ਬਹੁਤ ਕੰਮ ਖਰਾਬ ਹੋਇਆ ਜੀ, ਬਹੁਤ ਵੱਡਾ ਨੁਕਸਾਨ ਆ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਨੁਕਸਾਨ ਜੀ 1.5-2 ਲੱਖ ਦਾ ਜੀ ਹੋਇਆ ਜੀ ਇਹ।
2-2.5 ਲੱਖ ਦਾ ਜੀ।
ਜੀ।
ਮੇਰਾ ਨਾਮ ਪਰਮਿੰਦਰ ਸਿੰਘ ਹੈ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਮਸਾਣੀ।
ਸਰ, ਇਹ ਮਾਮਲਾ ਕੀ ਹੈ ਜਿਹੜਾ ਅੱਗ ਨੂੰ ਲੱਗਾ ਤੂੜੀ ਦੇ ਕੁੱਪਾਂ ਨੂੰ?
ਇੱਧਰੋਂ ਪਿੱਛੋਂ ਅੱਗ ਲੱਗੀ ਕਿਤੇ ਆਈ ਆ ਇੱਥੇ ਲੱਗੀ ਹੋਈ ਤੂੜੀ ਕੁੱਪਾਂ ਨੂੰ ਸੀ 60 ਕੁ ਟਰਾਲੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ 1.5-2 ਲੱਖ ਦਾ ਹੈਗਾ ਹੀ ਹੈ ਜੀ।
2 ਲੱਖ ਦਾ ਹੈਗਾ ਹੀ ਆ ਜੀ।
ਕਿੰਨੇ ਕੁੱਪਾਂ ਨੂੰ ਅੱਗ ਲੱਗੀ ਸਰ?
ਚਾਰ ਸੀਗੇ।
ਚਾਰ ਕੁੱਪ ਸੀ?
ਹਾਂਜੀ, 14-15 15 ਟਰਾਲੀਆਂ ਨੇ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਸਰ?
ਇੱਥੇ ਹੁਣੇ ਫੋਨ ਆਇਆ ਬੰਦੇ ਦਾ, ਇੱਥੇ ਪਾਣੀ ਦੇਖਣ ਗਏ ਸੀ।
ਇੱਧਰ ਅਸੀਂ ਸਪਰੇਅ ਕਰਦੇ ਸੀਗੇ ਤੇ।
ਹਾਂਜੀ।
ਹਰਮਨ ਫਾਇਰ ਬ੍ਰਿਗੇਡ ਫਗਵਾੜਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਮਸਾਣੀ ਪਿੰਡ ਦੇ ਵਿੱਚ ਤੂੜੀ ਦੇ ਕੁੱਪਾਂ ਨੂੰ ਅੱਗ ਲੱਗੀ ਆ?
ਅੱਜ ਫਾਇਰ ਬ੍ਰਿਗੇਡ ਫਗਵਾੜਾ ਤੇ ਲਗਭਗ 11 ਵਜੇ ਸਵੇਰੇ ਕਾਲ ਆਂਦੀ ਹੈ।
ਹਾਂਜੀ।
ਸੁਖਵਿੰਦਰ ਸਿੰਘ ਜੀ ASI ਕਿ ਪਿੰਡ ਮਸਾਣੀ ਵਿਖੇ ਕੁੱਪਾਂ ਨੂੰ ਅੱਗ ਲੱਗ ਗਈ ਗੀ, ਤੇ ਫਾਇਰ ਬ੍ਰਿਗੇਡ ਫਗਵਾੜਾ ਤੁਰੰਤ ਪਿੰਡ ਮਸਾਣੀ ਵਿਖੇ ਆ ਕੇ ਦੇਖਦੀ ਆ, ਚਾਰ ਕੁੱਪਾਂ ਨੂੰ ਅੱਗ ਪਈ ਆ। ਇਹਨੂੰ ਮੌਕੇ ਤੇ ਆ ਕੇ ਪਾਣੀ ਦੀ ਮਦਦ ਬੁਝਾ ਦਿੱਤਾ ਗਿਆ।
ਜਿਹੜੇ ਤੂੜੀ ਦੇ ਕੁੱਪਾਂ ਦੇ ਨੂੰ ਅੱਗ ਲੱਗੀ, ਉਹਨਾਂ ਦੇ ਮਾਲਕ ਵਗੈਰਾ ਦਾ ਨਾਮ ਵਗੈਰਾ ਹੈ?
ਉਹਨਾਂ ਦੇ ਮਾਲਕ ਦਾ ਨਾਮ ਪਰਮਿੰਦਰ ਸਿੰਘ ਸਨ of Amrik Singh, ਪਿੰਡ ਮਸਾਣੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮਾਲਕਾਂ ਅਨੁਸਾਰ 50-55 ਟਰਾਲੀਆਂ ਦੀ ਤੂੜੀ ਹੈਗੀ ਆ।
ਹਾਂਜੀ। ਤੇ ਨੁਕਸਾਨ ਟੋਟਲ?
ਉਹਨਾਂ ਦੇ ਅਨੁਸਾਰ ਲਗਭਗ 2 ਲੱਖ ਰੁਪਇਆ ਦੱਸਿਆ ਜਾ ਰਿਹਾ ਹੈ।
ਤੇ ਆਪਾਂ ਨੂੰ ਇਤਲਾਹ ਕਿੰਨੇ ਕੁ ਵਜੇ ਮਿਲੀ?
11 ਵਜੇ ਸਵੇਰੇ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਲਿਆ ਕੇ ਮੌਕੇ ਤੇ ਤੁਰੰਤ ਇੱਥੋਂ ਪਾਣੀ ਮਿਲ ਗਿਆ ਸੀਗਾ ਡਾਇਰੈਕਟ, ਫਿਰ ਡਿਲੀਵਰੀ ਲੈ ਕੇ ਲਗਾਤਾਰ ਪਾਣੀ ਮਾਰਿਆ ਜੀ।
ਅੱਗ ਤੇ ਕਾਬੂ ਆ ਜੀ?
ਅੱਗ ਤੇ ਤਕਰੀਬਨ ਕਾਬੂ ਹੈਗੀ ਹੈ।